ਅਮੀਰਾਂ ਦੀ ਲਿਸਟ 'ਚ ਪਹਿਲੀਆਂ ਕਤਾਰਾਂ 'ਚ ਉਹਨਾਂ ਦਾ ਨਾਂ ਆਉਂਦਾ ਹੈ। ਫਿਰ ਕਹਿੰਦੇ ਅਸੀਂ ਸਲਾਹ ਕੀਤੀ, ਭਾਈ ਰੋਪਨਪ੍ਰੀਤ ਔਰ ਸਰਬਜੀਤ ਸਿੰਘ ਕਹਿੰਦੇ ਬਈ ਕੋਈ ਏਅਰ ਇੰਡੀਆ, ਕੋਈ ਏਅਰ ਇੰਡੀਆ ਏਅਰਲਾਈਨ ਹੈ, ਕੋਈ ਆਸਟਰੀਆ ਏਅਰਲਾਈਨ ਹੈ, ਕੋਈ ਕੈਨੇਡਾ ਏਅਰਲਾਈਨ ਹੈ। ਕਹਿੰਦੇ ਆਪਾਂ ਐਂ ਕਰੀਏ, ਆਪਾਂ ਦਸ ਜਹਾਜ਼ ਖਰੀਦੀਏ, ਅਰਬਾਂ ਰੁਪਈਏ 'ਚ ਬਜਟ ਚਲਿਆ ਗਿਆ ਦਾ, ਆਪਾਂ ਦਸ ਜਹਾਜ਼ ਖਰੀਦੀਏ। ਉਹ ਫਿਰ ਕਿਵੇਂ ਚਲਾਉਣੇ ਨੇ? ਕਹਿੰਦੇ ਉਹਨਾਂ ਦਾ ਨਾਂ ਲਿਖਾਂਗੇ ਈਸ਼ਰ ਏਅਰਲਾਈਨ। ਜਿਹੜੇ ਉਹਦੇ ਵਿੱਚ ਕੰਮ ਕਰਨ ਵਾਲੇ ਹੋਣਗੇ, ਜਿਹੜੇ ਵਿਦੇਸ਼ ਜਾਂਦੇ ਨੇ ਉਹਨਾਂ ਨੂੰ ਪਤਾ ਹੋਣਾ। ਕਹਿੰਦੇ ਜਦੋਂ ਆਪਾਂ ਜਾਂਦੇ ਆ, ਉਹ ਗੁੱਡ ਮਾਰਨਿੰਗ ਕਹਿੰਦੀਆਂ ਨੇ ਜਿਹੜੀਆਂ ਬੱਚੀਆਂ ਉੱਥੇ ਕੰਮ ਕਰਦੀਆਂ ਨੇ, ਜਿਹੜੇ ਆਪਣੇ ਬੱਚੇ ਕੰਮ ਕਰਦੇ ਨੇ। ਕਹਿੰਦੇ ਕੋਈ ਗੁੱਡ ਮਾਰਨਿੰਗ ਕਹਿੰਦਾ, ਕੋਈ ਆਪਣੀ ਬੋਲੀ ਬੋਲਦਾ। ਜਿਹੜੀ ਈਸ਼ਰ ਏਅਰਲਾਈਨ ਦੇ ਜਹਾਜ਼ ਹੋਣਗੇ, ਕਹਿੰਦੇ ਉਹਦੇ ਵਿੱਚੋਂ ਕਿਹਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਕਹਿੰਦੇ ਆਹ ਕਿਹਾ ਕਰਨਗੇ। ਉਸ ਤੋਂ ਬਾਅਦ ਫਿਰ ਕਹਿੰਦੇ ਵੀ ਅਸੀਂ ਸਲਾਹ ਕੀਤੀ ਪਰਿਵਾਰ ਨੇ, ਅਸੀਂ ਨਾਂ ਵੀ ਲੈ ਲਿਆ ਜੀ। ਉਸ ਤੋਂ ਬਾਅਦ ਸਲਾਹ ਕਰਨ ਤੋਂ ਬਾਅਦ ਕਹਿੰਦੇ ਅਸੀਂ ਇੱਥੇ ਆ ਗਏ ਰਾੜਾ ਸਾਹਿਬ, ਸ਼੍ਰੀਮਾਨ ਬਾਬਾ ਤੇਜਾ ਸਿੰਘ ਸਾਹਿਬ ਜੀ ਨੂੰ ਮਿਲੇ। ਕਹਿੰਦੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਬਈ ਆਪਾਂ ਈਸ਼ਰ ਏਅਰਲਾਈਨ ਚਲਾਉਣੀ ਹੈ ਜੀ, ਦਸ ਜਹਾਜ਼ ਖਰੀਦਣ ਦਾ ਪਲਾਨ ਬਣਾਇਆ ਤੇ ਸਾਨੂੰ ਆਗਿਆ ਦੇਵੋ। ਕਹਿੰਦੇ ਕਿੱਥੋਂ ਚਲਾਉਣੀ ਹੈ? ਕਹਿੰਦੇ ਆਪਾਂ ਚਲਾਵਾਂਗੇ ਦਿੱਲੀ ਤੋਂ। ਕਹਿੰਦੇ ਉੱਥੇ ਤਾਂ ਬੜੀਆਂ ਏਅਰਲਾਈਨਾਂ ਚੱਲਦੀਆਂ ਨੇ। ਕਹਿੰਦੇ ਕੋਈ ਗੱਲ ਨਹੀਂ। ਕਹਿੰਦੇ ਉਹਦੇ ਵਿੱਚ ਬਾਬਾ ਜੀ ਦੀ ਸੀੜੀ ਲੱਗੀ ਹੋਇਆ ਕਰੂਗੀ ਜਹਾਜ਼ ਦੇ ਅੰਦਰ। ਕਹਿੰਦੇ ਆਪਾਂ ਦਿੱਲੀ ਤੋਂ ਨਹੀਂ ਚਲਾਉਣੀ, ਕਹਿੰਦੇ ਜਿੱਦਣ ਲੁਧਿਆਣੇ ਏਅਰਪੋਰਟ ਬਣਿਆ ਆਪਾਂ ਇੱਥੋਂ ਚਲਾਵਾਂਗੇ, ਇੱਥੋਂ ਚਲਾਵਾਂਗੇ। ਹੁਣ ਉਹ ਪਰਿਵਾਰ ਇੱਥੋਂ ਫਿਰ ਨਮਸਕਾਰ ਕਰਕੇ ਮੁੜ ਗਿਆ। ਅੱਜ ਵੀ ਉਹ ਪਰਿਵਾਰ ਉਹ ਦਿਨ ਉਡੀਕਦਾ ਬਈ ਜਿੱਦਣ ਲੁਧਿਆਣੇ ਏਅਰਪੋਰਟ ਬਣੇ, ਸੰਤ ਮਹਾਂਪੁਰਸ਼ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੇ ਨਾਂ ਤੇ ਈਸ਼ਰ ਏਅਰਲਾਈਨ ਉੱਥੋਂ ਦਸ ਦੇ ਵੀਹ ਜਹਾਜ਼ ਖਰੀਦ ਕੇ ਚਲਾਵਾਂਗੇ। ਤੇ ਨਾਲ ਦੀ ਨਾਲ ਜਿਹੜੇ ਉਹਦੇ ਵਿੱਚ ਆਪਾਂ ਉਹ ਸੌਂਗ ਜਿਹਾ ਚੱਲਦਾ ਹੁੰਦਾ, ਕਹਿੰਦੇ ਉਹ ਨਹੀਂ ਚੱਲੂਗਾ, ਉੱਥੇ ਬਾਬਾ ਈਸ਼ਰ ਸਿੰਘ ਸਾਹਿਬ ਦੀ ਸੀਡੀ ਚੱਲੂਗੀ, ਉੱਥੇ ਇਹ ਚੱਲੂਗੀ। ਆਓ ਬਸ ਗੱਲ ਕੀ ਹੈ ਮਹਾਂਪੁਰਸ਼ਾਂ ਦੀ, ਜਿਹਦੇ ਤੇ ਇੱਕ ਵਾਰੀ ਨਿਗਾਹ ਪੈ ਗਈ, ਬੰਦਿਓ ਕਰੇ ਖੁਦਾ ਨਜ਼ਰ ਗੁਰੂ ਨਾਨਕ ਦੀ ਆਪਣਾ ਲਏ ਬਣਾ। ਨਜ਼ਰ ਗੁਰੂ ਨਾਨਕ ਦੀ ਬਸ ਗਰੀਬੀਆਂ ਕੱਟ ਕੇ ਅਮੀਰੀਆਂ ਦੇਤੀਆਂ। ਅੱਜ ਵੀ ਉਹ ਪਰਿਵਾਰ ਜੁੜਿਆ। ਆਓ ਭਾਗਾਂ ਵਾਲਿਆਂ, ਆਪਣੇ ਤੇ ਵੀ ਗੁਰੂ ਕਿਰਪਾ ਕਰੇ, ਆਪਾਂ ਨੂੰ ਵੀ ਮਹਾਂਪੁਰਸ਼ਾਂ ਨਾਲ ਜੋੜ ਕੇ ਇਹੋ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਤੇ ਹੁਣ ਇਹ ਕਾਵ ਹੈ ਜਿਹੜੀ ਇੱਥੇ ਬੈਠੇ ਬੈਠਿਆਂ ਲਿਖੀ ਹੈ, ਇਹਦੇ ਜਿਹੜੇ ਅੱਖਰ ਨੇ ਬੜੇ ਅਨਮੋਲ ਨੇ, ਬੜੀ ਛੋਟੀ ਜਿਹੀ ਕਾਵ ਹੈ। ਆਪ ਜੀ ਦੀ ਖਿਦਮਤ ਦੇ ਅੰਦਰ ਢਾਡੀ ਜਥਾ ਹੈ। ਇਉਂ ਸੀ।
ਹੋ ਹੋ
ਜੀ ਰੂਪ ਰੱਬ ਦਾ ਧਾਰ ਕੇ ਤੁਸੀਂ ਜੱਗ ਵਿੱਚ ਆਏ, ਰੂਪ ਰੱਬ ਦਾ ਧਾਰ ਕੇ ਤੁਸੀਂ ਜੱਗ ਵਿੱਚ ਆਏ। ਆਲੋਵਾਲ ਦੇ ਪਿੰਡ ਨੂੰ ਤੁਸੀਂ ਭਾਗ ਲਗਾਏ, ਜੀ ਆਲੋਵਾਲ ਦੇ ਪਿੰਡ ਨੂੰ ਤੁਸੀਂ ਭਾਗ ਲਗਾਏ।
ਜੀ ਰਾੜਾ ਸਾਹਿਬ ਵਿੱਚ ਆਣ ਕੇ, ਰਾੜਾ ਸਾਹਿਬ ਵਿੱਚ ਆਣ ਕੇ ਜਿਨ੍ਹਾਂ ਬਿਰਤੀ ਲਾਈ,
ਬਾਬਾ ਈਸ਼ਰ ਸਿੰਘ ਜੀ ਦੀ ਧਨ ਕਮਾਈ, ਬਾਬਾ ਈਸ਼ਰ ਸਿੰਘ ਜੀ ਦੀ ਧਨ ਕਮਾਈ। ਜੀ ਬਾਣੀ ਦੇ ਪ੍ਰਚਾਰ ਦੀ ਤੁਸੀਂ ਸੇਵਾ ਕੀਤੀ, ਬਾਣੀ ਦੇ ਪ੍ਰਚਾਰ ਦੀ ਤੁਸੀਂ ਸੇਵਾ ਕੀਤੀ। ਅਤਰ ਸਿੰਘ ਮਹਾਰਾਜ ਤੋਂ ਸੀ ਵਿਦਿਆ ਲਿੱਤੀ, ਅਤਰ ਸਿੰਘ ਮਹਾਰਾਜ ਤੋਂ ਸੀ ਵਿਦਿਆ ਲਿੱਤੀ।
ਜੀ ਹਿਰਦੇ ਵਿੱਚ ਸੀ ਸੱਚ ਦੀ, ਹਿਰਦੇ ਵਿੱਚ ਸੀ ਸੱਚ ਦੀ ਜਿਨ੍ਹਾਂ ਜੋਤ ਜਗਾਈ,
ਬਾਬਾ ਈਸ਼ਰ ਸਿੰਘ ਜੀ ਦੀ ਧਨ ਕਮਾਈ, ਬਾਬਾ ਈਸ਼ਰ ਸਿੰਘ ਜੀ ਦੀ ਧਨ ਕਮਾਈ।
ਜੀ ਸੰਗਤ ਨਾਲ ਪ੍ਰੇਮ ਦੇ ਤੁਹਾਡੇ ਦਰ ਤੇ ਆਉਂਦੀ ਹਾਂ, ਆਣ ਕੇ ਸ਼ਰਧਾ ਨਾਲ ਹੈ ਜੋ ਸੀਸ ਝੁਕਾਉਂਦੀ, ਆਣ ਕੇ ਸ਼ਰਧਾ ਨਾਲ ਹੈ ਜੋ ਸੀਸ ਝੁਕਾਉਂਦੀ।
ਹੋ ਆਸ ਪੂਰੀ ਹੋਂਦੀ ਹੋ, ਜੀ ਆਸ ਹੈ ਪੂਰੀ ਹੋਮ ਦੀ ਜਿੰਨਾ ਅਰਜੀ ਲਾਈ।
ਬਾਬਾ ਈਸ਼ਰ ਸਿੰਘ ਜੀ ਦੀ ਧਨ ਕਮਾਈ, ਬਾਬਾ ਈਸ਼ਰ ਸਿੰਘ ਜੀ ਦੀ ਧਨ ਕਮਾਈ। ਜੀ ਗੁਰਿੰਦਰ ਵੀ ਆਪ ਜੀ ਦੇ ਚਰਨੀ ਆਇਆ, ਗੁਰਿੰਦਰ ਵੀ ਆਪ ਜੀ ਦੇ ਚਰਨੀ ਆਇਆ, ਗੁਰਿੰਦਰ ਵੀ ਆਪ ਜੀ ਦੇ ਚਰਨੀ ਆਇਆ, ਨਾਲ ਸਾਥੀਆਂ ਆਪ ਜੀ ਦਾ ਜਸ ਹੈ ਗਾਇਆ, ਜੀ ਨਾਲ ਸਾਥੀਆਂ ਆਪ ਜੀ ਦਾ ਜਸ ਹੈ ਗਾਇਆ।
ਜੀ ਨਾਲ ਪਮਾਲ ਦੇ ਢਾਡੀਆਂ, ਨਾਲ ਪਮਾਲ ਦੇ ਢਾਡੀਆਂ ਨੇ ਹਾਜ਼ਰੀ ਲਾਈ।
ਬਾਬਾ ਈਸ਼ਰ ਸਿੰਘ ਜੀ ਦੀ ਧਨ ਕਮਾਈ, ਬਾਬਾ ਈਸ਼ਰ ਸਿੰਘ ਜੀ ਦੀ ਧਨ ਕਮਾਈ, ਬਾਬਾ ਈਸ਼ਰ ਸਿੰਘ ਜੀ ਦੀ ਧਨ ਕਮਾਈ। ਹੋ ਹੋ।
ਆਓ ਇੰਨੇ ਸ਼ਬਦ ਪ੍ਰਵਾਨ ਕਰਨੇ, ਹੋਈਆਂ ਭੁੱਲਾਂ ਦੀ ਮਾਫੀ, ਅਗਾਹਾਂ ਵਾਸਤੇ ਸਤਿਗੁਰੂ ਸੁਮੱਤ ਬਖਸ਼ਿਸ਼ ਕਰਨ। ਜਿੰਨਾ ਚਿਰ ਆਪਾਂ ਜੁੜੇ ਰਹਾਂਗੇ, ਕਿਉਂਕਿ ਸਾਧੂ ਮਲਾਹ ਹੁੰਦੇ ਨੇ, ਜਿਹੜੇ ਜ਼ਿੰਦਗੀ ਦੇ ਬੇੜਿਆਂ ਨੂੰ ਪਾਰ ਕਰ ਦਿੰਦੇ ਨੇ। ਆਓ ਜਿੰਨਾ ਚਿਰ ਜੁੜੇ ਰਹਾਂਗੇ, ਜਿੰਨਾ ਚਿਰ ਜਿਹੜੇ ਪਰਿਵਾਰ ਜੁੜੇ ਨੇ, ਉਹਨਾਂ ਦੀ ਹਮੇਸ਼ਾ ਚੜ੍ਹਦੀ ਕਲਾ ਰਹੇਗੀ। ਅਰਦਾਸ ਕਰਕੇ ਜਾਈਏ, ਦਾਤਾ ਕਿਰਪਾ ਕਰਿਓ, ਆਪਣੇ ਚਰਨਾਂ ਨਾਲ ਜੋੜ ਕੇ ਇਹਨਾਂ ਮਹਾਪੁਰਸ਼ਾਂ ਦੀ ਹਮੇਸ਼ਾ ਸਾਡੇ ਤੇ ਕਿਰਪਾ ਵਰਤਦੀ ਰਹੇ। ਇੰਨੇ ਸ਼ਬਦ ਪ੍ਰਵਾਨ ਕਰਨੇ। ਆਓ ਸਾਰੀ ਸੰਗਤ ਪਿਆਰ ਭਰੀ ਅਸੀਸ ਦਿਓ, ਦਿਓ ਅਸੀਸਾਂ, ਦਿਓ ਪਿਆਰ, ਕਰੋ ਕਿਰਪਾ। ਸਾਰੀ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਲੰਬੇ ਸਮੇਂ ਤੋਂ ਬਹਿ ਕੇ ਆਪ ਜੀ ਨੇ ਸਰਵਣ ਕੀਤਾ। ਆਪ ਜੀ ਦੇ ਕਰਨੀ ਨਾਮੇ ਨੂੰ ਪ੍ਰਣਾਮ ਹੈ। ਤੇ ਸਟੇਜ ਸਕੱਤਰ ਸਾਹਿਬ ਦਾ ਧੰਨਵਾਦ, ਮਹਾਂਪੁਰਸ਼ਾਂ ਦਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟਾਨ ਵਾਰ ਸ਼ੁਕਰ। ਸਾਰੀ ਸੰਗਤ ਅਸੀਸ ਦਿੰਦੇ ਹੋਏ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।